ਮੈਂ ਉਹਨਾਂ ਨੂੰ ਇੱਕ ਛੋਟੀ ਜਿਹੀ ਉਦਾਹਰਨ ਦਿਆਂ। ਮੈਂ ਰਾਤ ਨੂੰ ਡਾਕਟਰ ਸਾਹਿਬ ਨਾਲ ਸਾਂਝਾ ਕਰ ਰਿਹਾ ਸੀ, ਮੇਰਾ ਪੁਲਿਸ ਡਿਪਾਰਟਮੈਂਟ ਮੈਂ ਆਉਂਦਿਆਂ ਵੀ ਦੱਸਿਆ। ਸਾਡਾ ਚੀਫ ਮਿਨਿਸਟਰ ਫਾਰੂਕ ਅਬਦੁੱਲਾ Jammu Kashmir ਦਾ, ਉਹ ਮੁਸਲਮਾਨ ਹੈ, ਪਰ ਤਕਰੀਬਨ ਹਰ ਦੂਜੇ ਮਹੀਨੇ ਉਹ ਦਰਬਾਰ ਸਾਹਿਬ ਜਾਂਦਾ ਹੈ, ਕਦਰਦਾਨ ਹੈ ਜੀ। ਅਸੀਂ ਦਰਬਾਰ ਸਾਹਿਬ ਚਲੇ ਗਏ ਜੀ, ਮੈਂ ਤੁਹਾਨੂੰ ਘਟਨਾ ਸੁਣਾਉਣ ਲੱਗਾ। ਦਰਬਾਰ ਸਾਹਿਬ ਉਹਦੇ ਨਾਲ ਚਲੇ ਗਏ ਐਜ਼ ਏ ਡਿਊਟੀ ਸਿਕਿਉਰਿਟੀ ਦੇ ਵਿੱਚ। 35, 30 35 ਆਦਮੀ ਸੀ ਅਸੀਂ, ਉਹਦੇ ਵਿੱਚ 17 ਆਦਮੀ ਅਸੀਂ ਸਿੱਖ ਸੀ, ਸਿੱਖ ਸੀ 17। ਜਦੋਂ ਅਸੀਂ ਅੰਮ੍ਰਿਤਸਰ ਗਏ ਤੇ ਸਾਡੀਆਂ ਨਾ ਤੁਸੀਂ ਜਿਹੜੀਆਂ ਯੂਨੀਫਾਰਮਾਂ ਨੇ, ਮਿਲਟੈਂਸੀ ਕਰਕੇ ਨਾ J&K ਦੇ ਵਿੱਚ ਬੜੀ due to militancy high level ਦੀ ਸਾਡੀ ਸਭ ਕੁਝ ਹੀ ਡਿਫਰੈਂਟ ਹੈਗਾ, ਆਮ ਪੁਲਿਸ ਤੋਂ ਵੱਖਰਾ। ਸਾਡੀਆਂ ਯੂਨੀਫਾਰਮਾਂ ਬਲੈਕ ਕਲਰ ਦੀਆਂ ਨੇ, ਬਲੈਕ ਯੂਨੀਫਾਰਮਾਂ, ਵੈਪਨ ਸਾਡੇ ਕੋਲ ਸਾਰੇ ਵਿਦੇਸ਼ ਦੇ ਨੇ, ਇਜ਼ਰਾਈਲ ਦੇ ਵੈਪਨ ਸੀ ਸਾਡੇ ਕੋਲ। ਜਦੋਂ ਅੰਮ੍ਰਿਤ ਵੇਲੇ ਜਾ ਕੇ ਅਸੀਂ ਤਿਆਰ ਹੋ ਕੇ ਡਿਊਟੀ ਨਿਕਲਣ ਲੱਗੇ ਨਾ, ਤੇ ਸਾਡਾ ਇੱਕ ਵੀਰ ਕਹਿੰਦਾ, ਯਾਰ ਅੱਜ ਦਰਬਾਰ ਸਾਹਿਬ ਜਾਣਾ ਹੈ, ਇੱਕ ਕੰਮ ਕਰੋ ਵੀ ਦਾੜ੍ਹੇ ਪ੍ਰਕਾਸ਼ ਰਹਿਣ ਦਿਓ ਸਾਰੇ, ਵੀ ਦਾੜ੍ਹੇ ਨਾ ਬੰਨ੍ਹੋ, ਨਹੀਂ ਤੇ ਅਸੀਂ ਡਿਊਟੀ 'ਚ ਬੰਨ੍ਹਦੇ ਆ। ਅੱਛਾ, ਮੇਰਾ ਤੇ ਚਲੋ ਦਾੜ੍ਹਾ ਘੱਟ ਹੈ, ਬਾਕੀਆਂ ਦੇ ਵੱਡੇ ਵੱਡੇ ਲੰਬੇ ਦਾੜ੍ਹੇ, ਅਸੀਂ ਦਾੜ੍ਹੇ ਪ੍ਰਕਾਸ਼ ਕਰਦੇ। ਅੱਛਾ, ਜੇ ਤਿਆਰੀ ਕਰ ਰਹੇ ਸੀ ਤੇ ਉਹਨਾਂ ਦਾ ਲਾਇਜ਼ਨ ਅਫਸਰ ਸਾਡੇ ਕੋਲ ਆਇਆ। ਉਹ ਕਹਿੰਦੇ, ਜੀ ਇੱਕ ਕੰਮ ਕਰੋ, ਇਹ ਦਿਨ ਨੂੰ ਭੱਜੇਗਾ ਬੜਾ ਤੁਹਾਡਾ ਵੀਆਈਪੀ, ਪਤਾ ਨਹੀਂ ਕਿੱਥੇ ਕਿੱਥੇ ਭੱਜੂ, ਤੁਸੀਂ ਸਾਡੀ ਪੁਲਿਸ ਲਾਈਨ 'ਚ ਜਾਓ, ਆਪਣੀਆਂ ਗੱਡੀਆਂ ਦੀਆਂ ਟੈਂਕੀਆਂ ਫੁੱਲ ਕਰਾ ਦਿਓ, ਵੀ ਪਤਾ ਨਹੀਂ ਕਿੱਥੇ ਕਿੱਥੇ ਭੱਜੇਗਾ। ਅਸੀਂ 17 ਦੇ 17 ਵੈਪਨ ਲੈ, ਕਾਲੀਆਂ ਵਰਦੀਆਂ, ਐਡੇ ਐਡੇ ਦਾੜ੍ਹੇ, ਤੇ ਜਦੋਂ ਅੰਮ੍ਰਿਤਸਰ ਪੁਲਿਸ ਲਾਈਨ ਦੇ ਅੰਦਰ ਗਏ ਨਾ, ਮੈਨੂੰ ਮਾਫ ਕਰਿਓ, ਮੇਰਾ ਘਰ ਹੈ ਪੰਜਾਬ, ਮੈਂ ਨਹੀਂ ਕਿਸੇ ਨੂੰ ਮਾੜਾ ਕਹਿੰਦਾ, ਤੇ ਪੁਲਿਸ ਲਾਈਨ ਦੇ ਅੰਦਰ ਐਂਟਰ ਹੋਏ ਤੇ ਕਮਰੇ ਦੇ ਅੰਦਰ ਡੀਐਸਪੀ ਡੀਆਰ ਬੈਠਾ ਹੋਇਆ ਸੀ। ਉਹਨੇ ਵੇਖਿਆ, ਉਹ ਅੰਦਰੋਂ ਭੱਜਾ ਆਇਆ ਤੇ ਲਾਈਨ ਅਫਸਰ ਨੂੰ ਕਹਿੰਦਾ, ਆਹ ਕੌਣ ਨੇ ਓਏ, ਇਹ ਬਾਬੇ ਕਿੱਥੋਂ? ਕਹਿੰਦੇ ਜੀ Jammu Kashmir ਦੀ ਪੁਲਿਸ ਹੈ ਇਹ, Jammu Kashmir ਦੀ ਪੁਲਿਸ। ਕਹਿੰਦਾ ਮਾਰ ਵਿਸਲ, ਅੰਮ੍ਰਿਤਸਰ ਪੁਲਿਸ ਲਾਈਨ ਇਕੱਠੀ ਕਰ। ਉਹਨੇ ਪੂਰੀ, ਮੈਂ ਗੁਰੂ ਦੀ ਗੋਦ 'ਚ ਬੈਠਾ, ਉਹਨੇ ਅੰਮ੍ਰਿਤਸਰ ਪੁਲਿਸ ਲਾਈਨ ਇਕੱਠੀ ਕਰਤੀ। ਤੇ ਜਦੋਂ ਪੁਲਿਸ ਲਾਈਨ ਇਕੱਠੀ ਹੋਈ, ਪੂਰੀ ਅੰਮ੍ਰਿਤਸਰ ਪੁਲਿਸ ਲਾਈਨ ਦੇ ਵਿੱਚੋਂ ਤਿੰਨ ਸਾਬਤ ਸੂਰਤ ਸਿੱਖ ਨਿਕਲੇ, ਬਾਕੀ ਸਾਰੇ ਪਤਿਤ। ਤੇ ਜਿਹੜੇ ਤਿੰਨ ਸੀ, ਅੱਜ ਤੱਕ ਮੇਰੀ ਅੱਖਾਂ ਦੇ ਸਾਹਮਣੇ ਦ੍ਰਿਸ਼ ਹੈ, ਉਹਨਾਂ ਦੇ ਅੱਥਰੂ ਜਿਹੜੇ ਸੀ ਉਹਨਾਂ ਦੇ ਦਾੜ੍ਹਿਆਂ ਤੇ ਥੱਲੇ ਜਾ ਰਹੇ ਸੀ। ਔਰ ਆ ਕੇ ਉਹਨਾਂ ਨੇ ਸਾਡੇ ਪੈਰ ਫੜੇ ਤੇ ਉਹ ਕਹਿੰਦੇ, ਜੀ ਤੁਸੀਂ ਪੁਲਿਸ ਵਾਲੇ ਹੋ? ਮੈਂ ਕਿਹਾ, ਜੀ ਅਸੀਂ ਪੁਲਿਸ ਵਾਲੇ ਹਾਂ। ਕਹਿੰਦੇ ਜੀ, ਪਹਿਲਾ ਸਵਾਲ ਮੈਨੂੰ ਪੁੱਛਿਆ, ਕਹਿੰਦੇ ਆ ਪੱਗ ਰੋਜ਼ ਬੰਨ੍ਹਦੇ ਹੋ? ਮੈਂ ਕਿਹਾ ਦਿਨ 'ਚ ਤਿੰਨ ਵਾਰ ਡਿਊਟੀ ਹੋਵੇ, ਅਸੀਂ ਤਿੰਨ ਵਾਰ ਬੰਨ੍ਹਦੇ ਆ। ਕਹਿੰਦੇ ਸਾਡੇ ਪੰਜਾਬ ਪੁਲਿਸ ਤੇ ਅਸੀਂ ਇੱਕ ਵਾਰ ਬੰਨ੍ਹੀ ਦੀ 6 ਮਹੀਨੇ ਚਲਾਈ ਦੀ, ਡੰਡਾ ਪੱਗ ਕਹਿੰਦੇ ਉਹਨੂੰ, ਇਹ ਤੇ 6-6 ਮਹੀਨੇ ਚਲਾਈ ਦੀ। ਉਹ ਡੀਆਰ ਉਹਨੂੰ ਕਹਿੰਦਾ ਬਈ ਤੇਰੀ ਪੁਲਿਸ ਲਾਈਨ ਦੇ ਵਿੱਚ ਤਿੰਨ ਸਾਰੇ ਸਾਬਤ ਸੂਰਤ ਨਿਕਲੇ। ਤੇ ਮੈਂ ਇੱਕ ਗੱਲ ਕਹਿਤੀ, ਮੈਂ ਕਿਹਾ ਕਦੇ Jammu Kashmir ਦੀ ਧਰਤੀ ਤੇ ਆਇਓ, ਮੈਂ ਆਪਣੇ ਗੁਰੂ ਤੇ ਮਾਣ ਕਰਕੇ ਕਹਿਣਾ, ਸਾਡੀ ਜੰਮੂ ਕਸ਼ਮੀਰ ਪੁਲਿਸ ਲਾਈਨ, ਉਹਦੇ ਵਿੱਚੋਂ ਤਿੰਨ ਆਦਮੀ ਪਤਿਤ ਨਹੀਂ ਤੁਸੀਂ ਕੱਢ ਸਕਦੇ, ਨਹੀਂ ਕੱਢ ਸਕਦੇ। ਵੀਰ ਹਰਜਿੰਦਰ ਸਿੰਘ ਮਾਂਝੀ ਕਿਤੇ ਇਸ ਇਲਾਕੇ ਤੇ ਆਇਆ ਨਾ, ਉਹਨਾਂ ਨੂੰ ਪੁੱਛ ਕੇ ਵੇਖਿਓ। ਉਹਨਾਂ ਨੇ ਇਹ ਘਟਨਾ ਕਿਤੇ ਸੁਣੀ ਸੁਣਾਈ, ਹੁਣ ਗੱਲ ਤੁਰਦਿਆਂ ਤੁਰਦਿਆਂ ਤੁਰ ਪਈ। ਜੰਮੂ ਦੇ ਵਿੱਚ ਇੱਕ ਨਗਰ ਕੀਰਤਨ ਹੋਇਆ ਤੇ ਸਾਡੇ ਪੁਲਿਸ ਲਾਈਨ ਦੇ ਗੇਟ ਦੇ ਬਾਹਰਲੇ ਪਾਸੇ ਸਟਾਲ ਲੱਗਾ ਹੋਇਆ ਸੀ। ਉਹਨਾਂ ਨੂੰ ਚੇਤੇ ਆ ਗਈ, ਉਹਨਾਂ ਨੇ ਸਟੇਜ ਤੇ ਗੱਲ ਕਹਿਤੀ ਵੀ ਮੈਂ ਪ੍ਰੋਗਰਾਮ ਤੇ ਗਿਆ ਤੇ ਉਸ ਥਾਂ ਤੇ ਕਿਸੇ ਨੇ ਜ਼ਿਕਰ ਕੀਤਾ ਵੀ ਜੰਮੂ ਤੋਂ ਇਹ ਗੱਲ, ਇਹ ਘਟਨਾ ਵਾਪਰੀ ਵੀ ਸਿੱਖ ਆਏ ਸੀ ਸਾਬਤ ਸੂਰਤ। ਉਹ ਇਤਫਾਕਨ ਜਦੋਂ ਥੱਲੇ ਉਤਰਿਆ ਤੇ ਮੈਂ ਕਿਹਾ ਬਈ ਉਹ ਭਈਆ, ਉਹ ਤੇ ਅਸੀਂ ਗਏ ਹੋਏ ਸੀ, ਉਹ ਪੁਲਿਸ ਲਾਈਨ ਦੇ ਸਾਹਮਣੇ ਸੀ, ਕਿਤੇ ਮਾਂਝੀ ਆਇਆ ਪੁੱਛਿਓ। ਮੈਂ ਕਿਹਾ ਆ ਹੁਣ ਤੈਨੂੰ ਆਪਣੀ ਪੁਲਿਸ ਲਾਈਨ ਦੱਸੀਏ। ਤੇ ਜਦੋਂ ਸਾਡੇ ਜੰਮੂ, ਮੈਂ ਇਹਦੇ 'ਚ ਇਹ ਕੋਈ ਹਉਮੈ ਹੰਕਾਰ ਨਹੀਂ, ਇਹਦਾ ਇੱਕ ਰਿਜ਼ਲਟ ਹੈ, ਇੱਕ ਕਾਰਨ ਹੈ। ਇਹ ਮੈਂ ਗੁਰੂ ਦੀ ਗੋਦ 'ਚ ਕਹਿ ਰਿਹਾ ਨੇ, ਇਹ ਲਾਈਵ ਚੱਲ ਰਿਹਾ ਤੇ ਤੁਸੀਂ ਨਾ ਕਲਿੱਪਾਂ ਕੱਟ ਕੇ ਪਾਓ, ਉਹ ਇਹ ਪ੍ਰੂਫ ਹੋ ਜਾਂਦਾ, ਨਹੀਂ ਤੇ ਇਦਾਂ ਵੀ ਇਦਾਂ ਹੀ ਕਹਿ ਕੇ ਚਲਾ ਗਿਆ। ਇਹਦਾ ਕਾਰਨ ਪਤਾ ਕੀ ਜੇ? ਸਾਡੇ Jammu Kashmir ਦੇ ਵਿੱਚ ਇੱਕ ਰੂਲ ਰੈਗੂਲੇਸ਼ਨ ਹੈ। ਮੈਂ ਗੱਲ ਤਾਂ ਕਹਿ ਰਿਹਾ ਵੀ ਸਕੱਤਰ ਸਾਹਿਬ ਨੇ ਗੱਲ ਕਹੀ ਸੀ ਵੀ ਇਹ ਜੰਮੂ 'ਚ ਸਿੱਖੀ ਦਾ ਕਾਰਨ। ਸਾਡੇ ਇੱਕ ਰੂਲ ਹੈ ਜੀ, ਕਿਸੇ ਦਾ ਆਨੰਦ ਕਾਰਜ ਹੋ ਰਿਹਾ ਹੋਵੇ ਨਾ, ਮੰਨ ਲਓ ਮੇਰੇ ਬੇਟੇ ਦਾ ਆਨੰਦ ਕਾਰਜ ਹੋਵੇ ਤੇ ਮੈਂ ਕਰਾ ਰਿਹਾ, ਤੇ ਜਦੋਂ ਆ ਕੇ ਬੱਚੀ ਬੱਚਾ ਸਾਹਮਣੇ ਬੈਠਣਗੇ ਨਾ, ਤੇ ਪੰਥ ਪ੍ਰਮਾਣਿਤ ਮਰਿਆਦਾ ਕਹਿੰਦੀ ਹੈ ਵੀ ਸੰਗਤ ਕੋਲੋਂ ਰਾਏ ਲਈਏ ਵੀ ਆਨੰਦ ਕਾਰਜ ਕਰੀਏ, ਸੰਗਤ ਕੋਲੋਂ ਰਾਏ ਲਈ ਜਾਂਦੀ, ਇਹ ਮਰਿਆਦਾ 'ਚ ਲਿਖਿਆ। ਸਾਡੇ ਉੱਥੇ ਹੈ ਜੀ, ਸੰਗਤ ਕੋਲੋਂ ਰਾਏ ਲੈਣ ਤੋਂ ਪਹਿਲਾਂ ਬੱਚਾ ਬੱਚੀ ਨੂੰ ਪਹਿਲਾਂ ਮੈਂ ਪੁੱਛਾਂਗਾ, ਬੇਸ਼ੱਕ ਉਹ ਮੇਰਾ ਬੇਟਾ ਹੈ, ਮੈਨੂੰ ਪਤਾ ਉਹ ਅੰਮ੍ਰਿਤਧਾਰੀ ਹੈ, ਹਰ ਰੋਜ਼ ਬਾਣੀ ਪੜ੍ਹਦਾ, ਮੈਂ ਉਹਨੂੰ ਪੁੱਛਾਂਗਾ ਵੀ ਤੁਸੀਂ ਦੋਨੋਂ ਅੰਮ੍ਰਿਤਧਾਰੀ ਹੋ? ਕਿਆ ਅੰਮ੍ਰਿਤਧਾਰੀ ਹੋ? ਜੇ ਇਤਫਾਕਨ ਮੇਰੇ ਕੋਲੋਂ ਪੁੱਛਣ ਨੂੰ ਰਹਿ ਗਿਆ ਹੈ ਉਹ ਅੰਮ੍ਰਿਤਧਾਰੀ ਸੀ, ਆਨੰਦ ਕਾਰਜ ਤੋਂ ਬਾਅਦ ਏਡੀ ਲੰਬੀ ਐਕਸਪਲੇਨੇਸ਼ਨ ਮੇਰੀ ਨਿਕਲ ਜਾਏਗੀ ਵੀ ਤੂੰ ਸੰਗਤ ਦੇ ਸਾਹਮਣੇ ਪੁੱਛਿਆ ਕਿਉਂ। ਇਹ Jammu Kashmir ਦੀ ਖਾਸੀਅਤ ਹੈ ਕਿ ਕੋਈ ਵੀ ਆਨੰਦ ਕਾਰਜ ਕਰਨ ਤੋਂ ਪਹਿਲਾਂ ਪੁੱਛਿਆ ਜਾਂਦਾ ਹੈ, ਤੇ ਜੇ ਬੱਚਾ ਬੱਚੀ ਚੋਂ ਇੱਕ ਕਹਿ ਦੇ ਵੀ ਅਸੀਂ ਅੰਮ੍ਰਿਤਧਾਰੀ ਨਹੀਂ ਆ, ਕੋਈ ਗ੍ਰੰਥੀ, ਕੀਰਤਨੀਆ, ਪ੍ਰਚਾਰਕ, ਰਾਗੀ, ਪ੍ਰਧਾਨ, ਸੈਕਟਰੀ, ਪਿਓ ਦਾ ਪੁੱਤ ਜੰਮਿਆ ਨਹੀਂ, ਉਹਨਾਂ ਦਾ ਆਨੰਦ ਕਾਰਜ ਕਰਾ ਦੇਵੇ। ਸਾਡੇ ਤੇ ਥਰ ਥਰ ਤਰਾਏ ਤਰਾਏ ਮਰਦੇ। ਦੂਜੀ ਉਦਾਹਰਨ ਦਿਆਂ, ਜੇ ਕਿਤੇ ਕੇਸ ਕਤਲ ਕਰਕੇ ਕੋਈ ਘਰ ਆ ਜਾਏ ਨਾ, ਤੇ ਪਿੱਟਦਾ ਹੋਇਆ ਆਂਢ ਗੁਆਂਢ ਉਹਦੇ ਘਰ ਜਾ ਕੇ ਇੱਕੋ ਹੀ ਗੱਲ ਕਹਿੰਦਾ ਵੀ ਸਾਨੂੰ ਦੁੱਖ ਹੋਇਆ ਅੱਜ ਤੁਹਾਡਾ ਬੱਚਾ ਮਰ ਗਿਆ, ਬੱਚੇ ਦੀ ਮੌਤ ਹੋ ਗਈ ਤੁਹਾਡੀ। ਇਹੀ ਤੇ ਕਾਰਨ ਹੈ, ਇਹ ਸੱਚ ਵੀਰ ਜੀ ਨੇ ਕਿਹਾ। ਉਹ ਮੈਨੂੰ ਆਉਂਦਿਆਂ ਸਵੇਰੇ ਕਹਿ ਰਹੇ, ਕਹਿੰਦੇ ਪੁਲਿਸ ਵਾਲੇ ਤੇ ਗਾਲਾਂ ਗੁਲਾਂ 'ਚ ਹੀ ਰਹਿੰਦੇ ਆ। ਮੈਂ ਕਿਹਾ ਨਹੀਂ, ਉਹ ਧਰਤੀ ਦੇ ਵਿੱਚ ਨਾ ਸਾਡੇ ਬਲੱਡ ਦੇ ਵਿੱਚ ਹੀ ਇਦਾਂ ਦਾ ਪਾਤਾ ਜੀ, ਬਲੱਡ ਦੇ ਵਿੱਚ ਪਾਤਾ। ਔਰ ਸੱਚ ਜਾਣਿਓ, ਅੱਜ ਸਤਿਗੁਰੂ ਜੀ ਸਾਡੀ 1 ਲੱਖ 30, ਵਾਹਿਗੁਰੂ 3.5 ਲੱਖ ਸਾਡੀ ਆਬਾਦੀ ਹੈ। 1 ਕਰੋੜ 30 ਲੱਖ ਆਬਾਦੀਆਂ ਦੇ ਵਿੱਚੋਂ 3.5 ਲੱਖ ਅਸੀਂ ਸਿੱਖ ਆ। ਤੇ ਸਤਿਗੁਰੂ ਜੀ ਦੀ ਰਹਿਮਤ ਦਾ ਸਦਕਾ ਸਾਬਤ ਸੂਰਤ ਸਭ ਤੇ।